ਜੀ ਜਿਵੇਂ ਕਿ ਤੁਹਾਨੂੰ ਪਤਾ ਢਾਲ ਲੱਗਣ ਲੱਗੀ ਸੀ ਜਿਹਦਾ ਕਰਕੇ ਸਟੱਡ ਵਾਸ਼ ਆਊਟ ਹੋ ਗਿਆ ਸੀ ਤੇ ਅਸੀਂ ਕੱਲ੍ਹ ਦੇ ਹੀ ਲੱਗੇ ਹੋਏ ਆ ਤੇ ਅੱਜ ਇਹ ਸਟੱਡ ਕੰਪਲੀਟ ਕਰ ਦਿੱਤਾ ਹੈਗਾ ਜਿਸ ਦੇ ਨਾਲ ਅੱਗੇ ਜਿਹੜਾ ਵਾਟਰ ਫਲੋ ਆ ਜਿਹੜਾ ਉਹ ਡਾਇਵਰਟ ਹੋ ਗਿਆ ਤੇ ਜਿਹਦਾ ਕਰਕੇ ਜਿਹੜਾ ਪਿੱਛੇ ਆ ਉੱਥੇ ਸਾਡਾ ਸਟੱਡ ਆ ਜਿਵੇਂ ਤੁਸੀਂ ਦੇਖੋਗੇ ਜੇ ਇਧਰੋਂ ਕੈਮਰਾ ਮਾਰੋਗੇ ਤਾਂ ਉੱਥੇ ਉਹ ਸਟੱਡ ਦੇ ਕੰਮ ਸ਼ੁਰੂ ਕਰਵਾ ਦਿੱਤਾ ਗਿਆ ਸਾਡੇ ਵੱਲੋਂ ਤੇ ਬਾਕੀ ਨਾਲ ਦੀ ਨਾਲ ਸਾਰੇ ਲੱਗੇ ਹੋਏ ਆ ਜੀ ਪ੍ਰਸ਼ਾਸਨ ਪੂਰੀ ਤਰ੍ਹਾਂ ਲੱਗਿਆ ਹੋਇਆ ਹੈ ਅੱਜ ਵਿਧਾਇਕ ਸਰਬੋਤਮ ਸੁਵਿੰਦਰ ਰਾਜੀ ਤੋਂ ਅਸੀਂ ਇੱਥੇ ਦੌਰਾ ਹਾਂ ਜੀ ਉਹਨਾਂ ਵੱਲੋਂ ਜੀ ਸਾਨੂੰ ਪੂਰੇ ਦਾ ਪੂਰਾ ਆਸ਼ਵਾਸਨ ਆ ਵੀ ਜੋ ਵੀ ਜਿੰਨੀ ਵੀ ਉਹਨਾਂ ਵੱਲੋਂ ਕੋਈ ਸਾਨੂੰ ਡਿਮਾਂਡ ਹੁੰਦੀ ਹੈ ਕੋਈ ਲੋਡ ਪੈਂਦੀ ਹੈ ਤੇ ਉਹ ਸਾਡੇ ਨਾਲ ਸਪੋਰਟ ਕਰਦੇ ਆ ਜੀ ਪੂਰੀ ਪੂਰੀ ਅੱਜ ਵੀ ਜੋ ਵੀ ਤੁਹਾਨੂੰ ਜਿਹੜੀ ਜਿਹੜੀ ਕੀ ਦੀ ਲੋਡ ਸੀ ਪਹਿਲਾਂ ਤਾਂ ਹੀ ਪਹਿਲਾਂ ਤਾਂ ਹੀ ਪੂਰੀ ਹੈ ਬਟ ਜੇ ਕੋਈ ਲੋਡ ਪੈਂਦੀ ਹੈ ਤੇ ਉਹ ਗੱਲ ਸਪੋਰਟ ਕਰਦੇ ਨੇ ਪੂਰੀ ਜਿਸ ਨਾਲ ਕੰਮ ਦੇ ਵਿੱਚ ਕੋਈ ਵੀ ਰੁਕਾਵਟ ਨਹੀਂ ਆ ਰਹੀ ਇਕਰ ਗੱਲ ਕਰੀਏ ਸਟੱਡ ਦੀ ਸਟੱਡ ਜਿਹੜੇ ਪਹਿਲਾਂ ਆਪਣੀ ਜਗ੍ਹਾ ਤੋਂ ਹੱਲ ਗਏ ਸੀ ਹੁਣ ਉਹ ਸਟੱਡ ਦਾ ਮਤਲਬ ਟੱਡ ਦਾ ਮਤਲਬ ਬੇਸਿਕਲੀ ਜੀ ਪਾਣੀ ਨੂੰ ਡਾਇਵਰਟ ਕਰਨਾ ਹੁੰਦਾ ਤਾਂ ਕਿ ਜਿਹੜੀ ਬੰਨ ਦੇ ਅੰਦਰ ਵਾਲੀ ਜ਼ਮੀਨ ਵੀ ਉਹ ਵਾਸ਼ ਆਊਟ ਨਾ ਹੋਵੇ ਤੇ ਬਟ ਉਹਦੇ ਵਿੱਚ ਕੀ ਹੈ ਕਾਫੀ ਪੁਰਾਣੀ ਸੀ 25 ਸਾਲ ਪੁਰਾਣੀ ਜਦੋਂ ਪਾਣੀ ਲੈਂਦਾ ਜੀ ਉਹਦੇ ਨਾਲ ਪਾਣੀ ਦੀ ਜਿਹੜੀ ਵੈਲੋਸਟੀ ਇਨਕਰੀਜ਼ ਕਰਦੀ ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ ਜਿਹਦਾ ਕਰਕੇ ਉਹ ਅੰਦਰਲੀਆਂ ਜ਼ਮੀਨਾਂ ਨੂੰ ਖੋਰ ਕੇ ਲੈ ਜਾਂਦਾ ਨਾਲ ਤੇ ਉਹ ਵਾਸ਼ ਆਊਟ ਹੋ ਗਿਆ ਸੀਗਾ ਬਟ ਉਹਨੂੰ ਅਸੀਂ ਫਿਰ ਹੁਣ ਅੱਜ ਕ੍ਰੇਟ ਲਗਾ ਕੇ ਤੇ ਬਣਾ ਦਿੱਤਾ ਹੈ ਉਹ ਉਹ ਥਾਂ ਲੱਗੀ ਸੀ ਉਹ ਖੁਰ ਰਹੀ ਸੀ ਹਾਂਜੀ ਹਾਂਜੀ ਉਸ ਨੂੰ ਫਰਕ ਪਿਆ ਜੀ ਬਾਕੀ ਜਿਹੜਾ ਪਿੱਛੇ ਆ ਪਿੱਛੇ ਵੀ ਥੋੜਾ ਜਿਹਾ ਸਾਡਾ ਕੰਮ ਕਰਨ ਵਾਲਾ ਉਹ ਵੀ ਅਸੀਂ ਉਹਨਾਂ ਉਧਰ ਲਈ ਉਧਰ ਟੀਮ ਲਗਾ ਕੇ ਉੱਪਰ ਸ਼ੁਰੂ ਕਰ ਦਿੱਤਾ ਗਿਆ ਜੀ ਮਾਲਕ ਜਿਹੜੇ ਸੇਤ ਦੇ ਮਾਲਕ ਆ ਜਾਂ ਪਿੰਡ ਵਾਸੀ ਆ ਉਹਨਾਂ ਦਾ ਵੀ ਕਹਿਣਾ ਆਇਆ ਸੀ ਜੇਕਰ ਪ੍ਰਸ਼ਾਸਨ ਵਧੇਗੇ ਵੱਡੇ ਬੈਗ ਹਾਂਜੀ ਵੀ ਤਾਂ ਇਹ ਹੋਰ ਜਿਹੜੀ ਹੈਗੀ ਬੱਦਤਰ ਵੀ ਹੈਗੀ ਹਾਂਜੀ ਹਾਂਜੀ ਜਿੱਦਾਂ ਹੁਣ ਇਹ ਪਹਿਲਾ ਸਟੱਡ ਦਾ ਕੰਮ ਕਰਨਾ ਜ਼ਿਆਦਾ ਜ਼ਰੂਰੀ ਸੀ ਕਿਉਂਕਿ ਇਹਦੇ ਨਾਲ ਫਲੋਰ ਡਾਇਵਰਟ ਹੋ ਗਿਆ ਹੁਣ ਅਸੀਂ ਫਰਦਰ ਉਹਦੇ ਉੱਤੇ ਵੀ ਕੰਮ ਕਰਾਂਗੇ ਤੇ ਉੱਥੇ ਨਾਲ ਦੀ ਨਾਲ ਜੰਬੋ ਬੈਗਸ ਜਿਹੜੇ ਹੁੰਦੇ ਵੱਡੇ ਬੈਗਾਂ ਭਰ ਕੇ ਮਿੱਟੀ ਦੇ ਨਾਲ ਤੇ ਉਹ ਅਸੀਂ ਉੱਥੇ ਲਗਾ ਰਹੇ ਹਾਂ ਜਿਸ ਨਾਲ ਵੀ ਘਾ ਬਿਲਕੁਲ ਹੀ ਬੰਦ ਹੋ ਗਿਆ ਜੇਕਰ ਪਾਣੀ ਦੀ ਗੱਲ ਕਰੀਏ ਪਾਣੀ ਦਾ ਫਲੋ ਵਧਿਆ ਹੈ ਜਾਂ ਘਟਿਆ ਹੈ ਜਾਂ ਕਿੰਨੇ ਪਾਣੀ ਦੀ ਪਾਣੀ ਪਿੱਛੋਂ ਕੱਲ ਰਾਤ ਵਧਿਆ ਸੀਗਾ ਬਟ ਹੁਣ ਪਾਣੀ ਕੰਟੀਨਿਊਸਲੀ ਡਿਕਰੀਜ਼ ਕਰ ਰਿਹਾ ਘਟ ਰਿਹਾ ਜੀ ਕਿਉਂਕਿ ਪੁਇਕ ਦੇ ਵਿੱਚ ਅਸੀਂ ਜਿਹੜਾ ਹੈਗਾ ਹੈ ਵੀ ਸਿੱਕਤੀ ਇੱਥੇ ਅੰਡਰ ਕੰਟਰੋਲ ਆ ਗਿਆ ਨਹੀਂ ਨਹੀਂ ਕੋਈ ਖਤਰੇ ਵਾਲੀ ਨਹੀਂ ਬਾਕੀ ਅਸੀਂ ਲੱਗੇ ਹੋਏ ਹਾਂ ਅੱਜ ਜਿਹੜਾ ਬਸੀਆਂ ਪਿੰਡ ਦੇ ਵਿੱਚ ਜਿਹੜੀ ਢਾਹ ਲੱਗੀ ਹੋਈ ਸੀ ਪਿਛਲੇ 4-5 ਦਿਨਾਂ ਤੋਂ ਹੀ ਉਹਨੂੰ ਅੱਜ ਪੂਰਨ ਲਈ ਸਾਰੇ ਆ ਸਹਿਯੋਗ ਆ ਸੇਵਾਦਾਰ ਆਏ ਹੋਏ ਆ ਤੇ ਜਿਹੜਾ ਤਕਰੀਬਨ ਅੱਜ ਬੰਨਣਾ ਜਿਹੜੀ ਪਹਿਲਾ ਸਟੱਡ ਤੇ ਜਿਹੜਾ ਪਾੜ ਪਿਆ ਸੀ ਆ ਉਹ ਸਟੱਡ ਨੂੰ ਅੱਜ ਕੰਪਲੀਟ ਅਸੀਂ ਕਰ ਲਿਆ ਵਾ ਹੁਣ ਇਸ ਤੋਂ ਬਾਅਦ ਜਿਹੜਾ ਦੂਸਰਾ ਸਟੱਡ ਦੇ ਵਿੱਚ ਤੇ ਪਾੜ ਪਿਆ ਹੋਇਆ ਉਸ ਨੂੰ ਕੰਪਲੀਟ ਕਰਨ ਲਈ ਜਿਹੜੀ ਚੰਗ ਸ਼ੁਰੂ ਕਰਨ ਲੱਗੇ ਸੋ ਪਾਣੀ ਦੀ ਗੱਲ ਕਰੀਏ ਪਾਣੀ ਦਾ ਖਤਰ ਜਿਹੜਾ ਵਧਿਆ ਪਾਣੀ ਦਾ ਸਤਰ ਪਿਛਲੇ ਜਿੰਨੇ ਦਿਨਾਂ ਤੋਂ ਚੱਲ ਰਿਹਾ ਜੀ ਪਾਣੀ ਦਾ ਸਤਰ ਉਨਾ ਹੀ ਚੱਲ ਰਿਹਾ ਕਿਉਂਕਿ ਦੂਸਰੇ ਪਾਸਿਓਂ ਜਿਹੜਾ ਪਾਣੀ ਦਾ ਲੈਵਲ ਆ ਉਹ ਉੱਚਾ ਹੋ ਚੁੱਕਿਆ ਵਾ ਤੇ ਇੱਧਰੋਂ ਨੀਵਾ ਹੋ ਚੁੱਕਿਆ ਕਿਉਂਕਿ ਇੱਥੇ ਜਿਹੜੀ ਡੰਗਾਈ ਆ ਤਕਰੀਬਨ 15 ਤੋਂ 20 ਫੁੱਟ ਜਿਹੜੀ ਡੂੰਗੀ ਹੋ ਚੁੱਕੀ ਆ ਇਸ ਕਰਕੇ ਜਿਹੜਾ ਪਾਣੀ ਦਾ ਝਕਾ ਸਾਰਾ ਇੱਧਰ ਨੂੰ ਹੋਰ ਪੈ ਰਹੀ ਸੀ ਜਾਂ ਢਾਲ ਲੱਗੀ ਸੀ ਉਹਦੇ ਵਿੱਚ ਕੋਈ ਘਾੜਾ ਆ ਜਿਹੜਾ ਜੀ ਅਸੀਂ ਇਹ ਜਿਹੜਾ ਸਟੱਡ ਕੰਪਲੀਟ ਕੀਤਾ ਵਾ ਉਹ ਸਟੱਡ ਦੇ ਵਿੱਚ ਕਿਰਾਂ ਪਾਣੀ ਨੇ ਰੋਕ ਕੀਤੀ ਆ ਵੀ ਉੱਥੇ ਨਾ ਹੋਵੇ ਨੁਕਸਾਨ ਪਰ ਜੋ ਪਿਛੋ ਢਾਲ ਲੱਗ ਰ ਪ੍ਰਸ਼ਾਸਨ ਉਧਰ ਧਿਆਨ ਦੇਣ ਦਾ ਅੱਜ ਜਿਸ ਤਰ੍ਹਾਂ ਕਰਨਪੁਰ ਦੇ ਐਮਐਲਏ ਵੀ ਇੱਥੇ ਜਿਹੜਾ ਆਇਆ ਦੌਰਾ ਕਰਕੇ ਆਇਆ ਉਹਨਾਂ ਵੱਲੋਂ ਵੀ ਐਮਐਲਏ ਸਾਹਿਬ ਪਿਛਲੇ 5 ਦਿਨਾਂ ਮੇਰੀ ਜਿਹੜੀ ਮੇਨ ਡਿਊਟੀ ਆ ਐਮਐਲਏ ਸਾਹਿਬ ਵੱਲੋਂ ਹੀ ਲਵਾਈ ਲਾਈ ਗਈ ਆ ਕਿਉਂਕਿ ਇਹਨਾਂ ਪਿੰਡਾਂ ਦਾ ਮੈਂ ਪਿਛਲੇ 10 ਦਿਨਾਂ ਤੋਂ ਜਿਹੜੇ ਹਾਲਾਤਾਂ ਦੇ ਨਜ਼ਰ ਰੱਖੀ ਹੋਈ ਆ ਉਹਨਾਂ ਦੀ ਡਿਊਟੀ ਲੱਗੀ ਹੋ ਜਦੋਂ ਵੀ ਪਿਛਲੇ ਪਰਸੋਂ ਵੀ ਆਏ ਸੀ ਅੱਜ ਵੀ ਆਏ ਸੀ ਕੱਲ ਚੰਡੀਗੜ੍ਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇਸ ਪੁਆਇੰਟ ਬਾਰੇ ਮੇਰੇ ਤੋਂ ਚਾਰ ਵਾਰ ਜਾਣਕਾਰੀ ਲਈ ਮੇਰਾ ਸ਼ਬਦ ਹੁਣ ਦਾ ਬੜਾ ਜਿਹੜਾ ਹੈਗਾ ਜਿੱਥੇ ਕੀਤਾ ਹੈ ਉਹ ਇਹ ਸੰਸਥਾ ਦਾ ਇਸ ਐਨਜੀਓ ਦਾ ਐਨਾ ਕਾ ਧੰਨਵਾਦ ਕਰਦਾ ਵੀ ਇਹਨਾਂ ਨੇ ਆ ਜਿਹੜੇ ਸਾਡੇ 20 25 ਪਿੰਡਾਂ ਉਹਨਾਂ ਦੇ ਆਣ ਕੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ ਇਸ ਕਰਕੇ ਮੈਂ ਸਾਰੀ ਸੰਸਥਾ ਦਾ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਉਸ ਇਲਾਕੇ ਵੱਲੋਂ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਰਾਤ ਵੀ ਜਿਹੜੀ ਕਿੰਨੇ ਵਜੇ ਤੱਕ ਸੇਵਾ ਲਗਭਗ ਚੱਲਦੀ ਰਹੀ ਤੁਸੀਂ ਲੋਧੀ ਸੀ ਆਨੇ ਵਜੇ ਤੱਕ ਲਗਭਗ ਚੱਲਦਾ ਅਸੀਂ ਜੀ ਜਿਹੜੇ ਇੱਥੇ ਬੋਰੀਆਂ ਦਾ ਗੱਟਿਆਂ ਦਾ ਪ੍ਰਬੰਧ ਤਕਰੀਬਨ 10:00 ਵਜੇ ਸਾਰੇ ਸੇਵਾਦਾਰ ਕਰਕੇ ਗਏ ਚਲੇ ਜੀ ਉਸ ਤੋਂ ਬਾਅਦ ਜਿਹੜੇ ਸਟੱਡ ਬਣ ਰਹੇ ਸੀਗੇ, ਕ੍ਰੇਟ ਬਣ ਰਹੇ ਸੀਗੇ, ਉਹ ਤਕਰੀਬਨ 3:30 ਵਜੇ ਤੱਕ ਉਸ ਵੀਰ ਦੇ ਲੱਗੇ ਰਹੇ। ਹੋਰ ਵੀ ਸੰਸਥਾਵਾਂ ਕੀ ਸਹਿਯੋਗ ਕਰੇ ਸੰਸਥਾਵਾਂ ਜਿਹੜਾ ਇਲਾਕੇ ਦੇ ਵਿੱਚ ਜਿੰਨੇ ਕੁ ਜ਼ਿੰਮੇਵਾਰ ਬੰਦੇ ਉਹ ਵੀ ਆਪਦਾ ਕੁਝ ਲੋਕ ਆ ਰਹੇ ਪਰ ਬਾਹਰੋਂ ਹਜੇ ਸਾਨੂੰ ਜਾਦਾ ਸਹਿਯੋਗ ਨਹੀਂ ਮਿਲਿਆ ਪਰ ਜਿੱਥੇ-ਜਿੱਥੇ ਵੀ ਸਾਡੀ ਜੂਥ ਦੇ ਮੁੰਡਿਆਂ ਨੇ ਆਵਾਜ਼ ਸੁਣੀ ਆ ਉਹਨਾਂ ਪਿੰਡਾਂ ਦੇ ਵਿੱਚੋਂ ਜਿਹੜੇ ਟਰਾਲੇ ਮਿੱਟੀ ਦੇ ਭਰ ਕੇ, ਗੱਟਿਆਂ ਦੇ ਟਰਾਲੇ ਭਰ ਕੇ ਮੇਰੇ ਆਪਦੇ ਨਗਰ ਦੇ ਵਿੱਚੋਂ ਮੇਰੇ ਮੁੰਡਿਆਂ ਨੇ ਨਾਲ ਦੇ ਆਨੇ ਸਾਥ ਦਿੱਤਾ ਜੂਥ ਨੇ ਬਹੁਤ ਧੰਨਵਾਦ ਆ। ਜਿਨ੍ਹਾਂ ਨੇ ਵੀ ਪਿਛਲੇ ਦਿਨਾਂ ਤੋਂ 10 ਟਰਾਲੀਆਂ ਦੀ ਸੇਵਾ ਇੱਥੇ ਲਿਆਣ ਕੇ ਕੀਤੀ ਹੈ ਜੀ ਪੂਰੀ ਦੁਨੀਆ ਦੇ ਤੁਹਾਨੂੰ ਜਿਹੜੀ ਹੈਗੀ ਸੁਣ ਰਹੀ ਦੀ ਕੀ ਅਪੀਲ ਕਰੋਗੇ ਜੋ ਤੁਹਾਨੂੰ ਦੰਦੇ ਇੱਕ ਰਾਂਚ ਕਿਹੜੀ ਚੀਜ਼ ਇੱਥੇ ਲੈ ਕੇ ਆਉਂਦੇ ਮੈਂ ਇਹੀ ਅਪੀਲ ਕਰਦਾ ਜੀ ਜਿੱਥੇ ਪੰਜਾਬ ਦੇ ਵਿੱਚ ਢਾਹ ਲੱਗੀ ਹੋਈ ਆ ਜਦੋਂ ਪਾਣੀ ਚੜਿਆ ਸੀਗਾ ਉਦੋਂ ਨੁਕਸਾਨ ਜਿਹੜਾ ਹੋਣਾ ਸੀ ਉਹ ਤਾਂ ਸੁਭਾਵਿਕ ਸੀ ਪਰ ਜਦੋਂ ਹੁਣ ਇਹ ਜਿਹੜਾ ਪਾਣੀ ਲਹਿ ਰਿਹਾ ਇਹ ਸਭ ਤੋਂ ਜ਼ਿਆਦਾ ਨੁਕਸਾਨ ਕਰ ਰਿਹਾ ਔਰ ਜਿਹੜੀਆਂ ਜ਼ਮੀਨਾਂ ਵਿੱਚੋਂ ਇਹ ਤਕਰੀਬਨ 20 20 ਫੁੱਟ ਡੂੰਘੀਆਂ ਹੋ ਰਹੀਆਂ ਪਰ ਮੈਂ ਸਾਰਿਆਂ ਨੂੰ ਅਪੀਲ ਇਹ ਕਰਦਾ ਵੀ ਭਾਈ ਜਿੱਥੇ ਵੀ ਕੋਈ ਸੁਣਦਾ ਵ ਵੀ ਫਲਾਨੇ ਪਿੰਡ ਢਾ ਲੱਗੀ ਉਸ ਨੂੰ ਮਜ਼ਾਕ ਨਾ ਸਮਝਿਆ ਜਾਵੇ ਉਸ ਦੇ ਮੋਕਾ ਆਣ ਕੇ ਵੇਖ ਕੇ ਗੱਟੇ ਭਰ ਕੇ ਟਰਾਲਿਆਂ ਦੇ ਵਿੱਚ ਲਿਆਣ ਕੇ ਲੋਡ ਕਰਕੇ ਉਸ ਜਗ੍ਹਾ ਤੇ ਪਹੁੰਚ ਦੀ ਕੀਤੀ ਜਾਵੇ ਜਿੱਥੋਂ ਦੀ ਸੰਗਤ ਇਹ ਅਪੀਲ ਕਰਦੀ ਆ ਐਮਐਲਏ ਸਾਹਿਬ ਵੱਲੋਂ ਕੀ ਆਸ਼ਵਾਸ਼ਣ ਦਿੱਤਾ ਗਿਆ ਜੇਕਰ ਕਿਸੇ ਚੀਜ਼ ਦੀ ਲੋੜ ਪੈਂਦੀ ਆ ਤਾਂ ਕੀ ਲੋਡ ਕਰ ਮੈਂ ਜੀ ਪ੍ਰਸ਼ਾਸਨ ਦਾ ਵੀ ਪਿਛਲੇ 50 ਦਿਨਾਂ ਤੋਂ ਸਾਡਾ ਪੂਰਾ ਯੋਗਦਾਨ ਆ ਜੋ ਚੀਜ਼ ਮੰਗਦੇ ਸਾਨੂੰ ਪ੍ਰਸ਼ਾਸਨ ਵੱਲੋਂ ਹੀ ਪ੍ਰੋਵਾਈਡ ਆ ਐਮਐਲਏ ਸਾਹਿਬ ਵੱਲੋਂ ਪੂਰੀ ਹਦਾਇਤ ਦਿੱਤੀ ਆ ਵੀ ਜੋ ਤੁਸੀਂ ਫੈਸਲਾ ਲੈਣਾ ਤੁਸੀਂ ਤੁਰੰਤ ਲੈ ਸਕਦੇ ਮੇਰੀ ਜਿੱਥੇ ਨੀਡ ਹੋਈ ਮੈਂ ਉੱਥੇ ਹਾਜ਼ਰ ਮਿਲੂਗਾ ਮੇਰੇ ਲੋ ਕਿਸੇ ਕੰਮ ਦੀ ਵਿੱਚ ਕੋਈ ਨਾ ਨਹੀਂ ਹੋਊਗਾ ਮੇਰਾ ਨਾਮ ਦਿਨਦਰ ਸਿੰਘ ਭੋਲਾ ਸਰਪੰਚ ਚੱਕਾਰੇ ਵਾਲਾ ਅੱਜ ਸਤਲੁਜ ਰਿਆ ਤੇ ਅਸੀਂ ਫਸੀਆਂ ਪਿੰਡ ਤੇ ਖੜੇ ਆ ਜੀ ਅੱਜ ਜਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਸੀ ਵੀ ਕੱਲ ਢਾ ਲੱਗੀ ਆ ਅੱਜ ਵੀ ਸਥਿਤੀ ਹੈਗੀ ਹੈ ਕਿ ਜਿਹੜੀ ਕੱਲ ਪਰਸੋਂ ਦੀ ਢਾ ਬਹੁਤ ਜ਼ਿਆਦੀ ਲੱਗੀ ਸੀ ਕੱਲ ਦਾ ਜਿੰਨੇ ਸੰਸਥਾ ਆਣ ਕੇ ਮਤਲਬ ਵੀ ਇੱਥੇ ਸੇਵਾਦਾਰ ਲੱਗੇ ਆ ਇਹ ਸਾਰੀਆਂ ਸੰਸਥਾ ਦਾ ਵੀ ਇੱਥੇ ਆਉਣ ਤੇ ਬਹੁਤ ਧੰਨਵਾਦ ਆਰਗੇਨਸਾਂ ਤਾਇਆ ਖਾਸ ਕਰਕੇ ਮਤਲਬ ਡੇਰਾ ਸੱਚਾ ਸੋਦਾਲੇ ਜਿਹੜੇ ਹੈਗੇ ਆ ਤੇ ਗ੍ਰੀਨੈਸ ਵੈਲਫੇਅਰ ਕਮੇਟੀ ਜਿਹੜੀ ਆ ਉਹ ਵੀ ਇੱਥੇ ਉਹਦਾ ਵੱਡਾ ਯੋਗਦਾਨ ਆ ਕੱਲ ਆਪਣਾ 2200 ਸੇਵਾ ਦਾ ਉਹਨਾਂ ਕੱਲ ਲੈਂਦਾ 2200 ਸੇਵਾ ਦਾ ਰੱਜ ਲੈਂਦਾ ਉਹਨਾਂ ਆਣ ਕੇ ਮਤਲਬ ਇੱਥੇ ਤੰਦੇ ਹੀ ਨਾ ਰਾਤ ਸਾਰੀ ਰਾਤ ਵੀ ਕੱਲ ਰਾਤ ਵੀ ਲਈ ਆ ਲਾ ਕੇ ਜਿਹੜਾ ਪਹਿਲਾ ਪੜਾ ਜਿਹੜਾ ਸਾਡਾ ਸੀ ਉਹ ਅਸੀਂ ਸ਼ਾਮੀ ਨਾ ਕੇ 5 ਵਜੇ ਉਹਨੂੰ ਪੂਰਾ ਕਰਤਾ ਹੈ ਕਿੰਨਾ ਜਿਹੜਾ ਹੈਗਾ ਨੁਕਸਾਨ ਹੋਇਆ ਜੇ ਫਸਲ ਦੀ ਗੱਲ ਕਰੀਏ ਤਾਂ ਕਿੰਨਾ ਖਾਨ ਜਿਹੜਾ ਹੈਗਾ ਉਹ ਨੁਕਸਾਨ ਨੁਕਸਾਨ ਪਿਆ ਜੀ ਦਰਿਆਵਾਂ ਦਾ ਕਮਿਆ ਨੁਕਸਾਨ ਤੇ ਲੋਕਾਂ ਦਾ ਬਹੁਤ ਹੋਇਆ ਹੁਣ ਕਈਆਂ ਦੀ ਪੈਲੀ ਦੋ ਦੋ ਚਾਰ ਚਾਰ ਕੇ ਲਈ ਇੱਥੇ ਜਿੱਥੇ ਆਪਾਂ ਖੜੇ ਆ ਇੱਥੇ ਰੁੜ ਗਈ ਪੈਲੀ ਰੁੜ ਗਈ ਜਾਂ ਆਪਾਂ ਪਿੱਛੋਂ ਵੀ ਲਾੜ ਗਏ ਸਾਰਾ ਹੀ ਨਾ ਕਿ ਦਰਿਆ ਇਧਰ ਤੇ ਬਨੇ ਕਰਿਆ ਆਉਂਦਾ ਉਹ ਗੱਟੀ ਚੱਕ ਤਾਰੇ ਵਾਲਾ ਤੋਂ ਲਾ ਕੇ ਖੱਬੇ ਬਨੇ ਦਰਿਆ ਸਾਰਾ ਰਕੀ ਮਤਲਬ ਬਾ ਦਾ ਬਾਹਣ ਜਿਹੜਾ ਉਧਰ ਹੈ ਪਿੰਡਾਂ ਨੂੰ ਕੋਈ ਖਤਰਾ ਹੋ ਸਕਦਾ ਜੀ ਇਸ ਤੋਂ ਹੁਣ ਜੇਕਰ ਨਾ ਰੋਕਿਆ ਜਾਂਦਾ ਤਾਂ ਇਹਨਾਂ ਖਤਰੇ ਜੀ ਹੋ ਸਕਦੇ ਜੇ ਨਾ ਰੋਕਿਆ ਜਾਂਦਾ ਜਿਤਨਾ ਆਪਾਂ ਤੁਸੀ ਬੰਨਿਆ ਇਹ ਆਪਣੇ ਤੋਂ 10 12 10 12 ਕਰਮਾ ਰਹਿ ਗਿਆ ਜੇ ਆਪ ਤਾਂ ਫੇਰੇ ਇਹ ਆਪਣਾ ਜਿਹੜਾ ਹੈਗਾ ਹੀ ਪਿੰਡਾਂ ਦਾ ਨੁਕਸਾਨ ਹੈਗਾ ਹੀ ਇੱਥੋਂ ਵਾਲਾ ਪਾਣੀ ਜਿਹੜਾ ਆਪਣੇ ਬਾਹਰ-ਬਾਰ ਜਾ ਕੇ ਮਖੂਤਾ ਹੀ ਜਾਂਦਾ ਤਾਂ ਹੁਣ ਜਿਹੜੀ ਸਥਿਤੀ ਹੈ ਕੰਟਰੋਲ ਚ ਆਹ ਮੋਕੇ ਦੇ ਸਪੀਡ ਕੰਟਰੋਲ ਅੱਜ ਯਾਨੀ ਕਿ ਜਿਹੜਾ ਹੈਗਾ ਦੋ ਤੁਹਾਨੂੰ ਘਰਾਂ ਚ ਤੋਂ ਦੇ ਕੀ ਅਪੀਲ ਕਰੋਗੇ ਜਿਹੜੇ ਲੋਕ ਸੇਵਾ ਕਰਨੀ ਚਾਹੁੰਦੇ ਆ ਉਹ ਕੀ ਕੀ ਕੁਝ ਲੈ ਕੇ ਆਉਣੇ ਤੇ ਕਿਸ ਚੀਜ਼ ਦੀ ਜਰੂਰਤ ਹੈ ਇੱਥੇ ਤੇ ਆ ਜੀ ਸਾਰਿਆਂ ਨੂੰ ਚਾਹੀਦਾ ਵੀ ਸਾਰੇ ਇੱਥੇ ਆਣ ਕੇ ਵੱਧ ਤੋਂ ਵੱਧ ਇੱਕ ਦਾ ਕੰਮ ਨਹੀਂਗਾ ਸਾਰਿਆਂ ਦਾ ਸੰਜੋਗ ਚਾਹੀਦਾ ਸਾਰੇ ਇੱਥੇ ਵੱਧ ਤੋਂ ਵੱਧ ਜੇ ਗੱਟੇ ਪਰ ਕੇ ਗੁਲਾਇਆ ਲਿਆ ਸਕਦਾ ਹੈ ਕੋ ਗਟਿਆਨੀ ਸੇਵਾ ਕਰ ਸਕਦਾ ਉਹ ਕਰ ਲੇ ਜੇ ਉਹ ਕੋ ਲੋਨ ਦੀ ਕਰ ਸਕਦਾ ਜਿਵੇਂ ਵੀ ਟਰਾਲੀਆਂ ਚੀਜ਼ਾਂ ਲਿਆ ਕੇ ਉਹ ਕਰ ਸਕਦਾ ਉਹ ਕਰਨੀ ਚਾਹੀਦੀ ਆ ਰੇ ਠੀਕ ਹੈ ਸਤਨਾਵ ਸਿੰਘ ਜੀ ਨਾਮ ਜੀ ਪਿੰਡ ਕਿਹੜਾ ਤੁਹਾਡਾ ਚੱਕ ਬਾਮ ਨੇ ਜੀ ਚੱਕ ਬਾਮ ਇਹ ਜਿਹੜੀ ਜਗ੍ਹਾ ਤੇ ਆਪਾਂ ਖੜੇ ਆ ਚੱਕ ਬਾਮ ਨੇ ਆਂ ਜਾਂ ਵਾਸੀਆਂ ਪਿੰਡ ਆ ਇਹ ਵਾਸੀਆਂ ਦੇ ਨਾਲ ਵਾਟ ਨਾ ਵਾਟ ਸਾਂਝੀ ਆ ਜੀ ਤੇ ਇਹ ਖੇਤ ਤੁਹਾਡਾ ਆ ਖੇਤ ਆਪਣਾ ਜੀ ਤੇ ਕੀ ਨੁਕਸਾਨ ਹੋ ਰਿਹਾ ਜੀ ਨੁਕਸਾਨ ਚੁਣਾ ਵਿਜਾਏ ਚੁਣਾ ਵੱਡੀ ਦੁਰਿਆ ਹੁੰਦਾ ਪਾਣੀ ਬਹੁ ਡੂੰਗਾ ਹੋ ਗਿਆ ਇੱਥੇ 40.45 ਫੁੱਟ ਪਾਣੀ ਤੁੰਗਾਇਆ ਇਥੇ ਪਾਣੀ ਪਹਿਲਾਂ ਨਾਲੋਂ ਵਧਿਆ ਜਾਂ ਘਟਿਆ ਜੀ ਪਾਣੀ ਵਧਿਆ ਥੋੜਾ ਜਿਆਦਾ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਮੰਗ ਕੀ ਕਰਨੇ ਇਥੇ ਪੱਥਰ ਲੱਗਣਾ ਚਾਹੀਦਾ ਹੈ ਗੱਟੇ ਲੱਗਣੇ ਚਾਹੀਦੇ ਨੇ ਅੱਜ ਐਮਰਲੇ ਸਾਵਾ ਆ ਕੀ ਦੇ ਹੈਗੇ ਉਹਨਾਂ ਵੱਲੋਂ ਵੀ ਕੋਈ ਰੋਸਾ ਦਿੱਸਦਾ ਕੋਈ ਨਹੀਂ ਜੱਸ ਸਰ ਰੋਸਾ ਆਇਆ ਹੈ ਜੋ ਕਈ ਸੰਸਥਾਵਾਂ ਵੀ ਜਾਂ ਲੋਕ ਜਿਹੜਾ ਹੈਗਾ ਸੇਵਾ ਕਰਨ ਆ ਰਹੇ ਆ। ਹੁਣ ਸੇਵਾ ਸਰਸੇ ਵਾਲੇ ਆ ਰਹੇ ਆ ਸੇਵਾ ਕਰਨ ਬਹੁਤ ਸਿਗਾ ਕੀਤੀ ਜਾਂਦੇ ਨੇ। ਰਾਤ ਦੇਣੀ ਸੇਵਾ ਕੀਤੀ, ਲੇਟਾਂ ਵੀ ਉਹਨਾਂ ਲਗਾਈਆਂ ਨੇ ਸਰਸੇ ਵਾਲਿਆਂ ਨੇ। ਠੀਕ ਹੈ ਜੀ। ਹਾਂਜੀ। ਯਾਨੀ ਕਿ ਉਹ ਕੰਮ ਸੁਭਾਲ ਰਿਹਾ ਹੁਣ ਕੋਈ ਖਤਰਿਆ ਵਾਲਾ ਕੰਮ ਹੈ ਵੀ ਪਿੰਡ ਨੂੰ ਪਾਣੀ ਜਾ ਸਕਦਾ ਹੈ ਜਾਂ ਨਹੀਂ? ਪਿੰਡ 'ਚ ਨਹੀਂ ਹੋਏ ਪਾਣੀ ਜਾ ਸਕਦਾ ਹੈ। ਸੰਭਾਲ ਲਿਆ ਨੇ ਉਹਦਾ ਮੌਕਾ ਆਉਂਦਾ ਉਹ ਨਾ। ਹਾਂਜੀ। ਜੇਕਰ ਜੇਕਰ ਇਹਨੂੰ ਨਾ ਸੰਭਾਲਿਆ ਜਾਂਦਾ ਤਾਂ ਕਿੰਨਾ ਨਾ ਸੰਭਾਲਿਆ ਜਾਂਦਾ ਤੇ ਬੰਨ ਟੁੱਟ ਜਾਂਦਾ ਸਾਰੇ ਇਹ।